ਜਿੱਥੇ ਮਿਲਣੇ ਮੁੰਦਰੀਆਂ ਛੱਲੇ। ਡਾਕਟਰ ਤੇ ਗੁਰਜੀਤ ਦੀ ਟੱਕਰ ਹੈ, ਡਾਕਟਰ ਤੇ ਗੁਰਜੀਤ ਦੀ ਟੱਕਰ ਹੈ, ਸਿਰੇ ਦੀ ਟੱਕਰ ਦੋਨੋਂ ਮੱਲਾਂ ਦੇ ਦਰਮਿਆਨ। ਲੱਗਦਾ ਜ਼ੋਰ, ਲੱਗਦਾ ਜ਼ੋਰ, ਲੱਗਦਾ ਜ਼ੋਰ। ਆਓ ਬੀਤਦੇ ਸਮੇਂ ਦੇ ਵਿੱਚ ਡਾਕਟਰ ਕਿ ਗੋਲੀ। ਬਿੰਦਰ ਹੋਰਾਂ ਨੂੰ ਵੱਡੀ ਮੁਬਾਰਕਬਾਦ ਅੱਜ ਦੇ ਕਬੱਡੀ ਕੱਪ ਦੀ, ਬਾਈ ਪ੍ਰਦੀਪ ਹੋਰਾਂ ਨੂੰ ਔਰ ਸਾਡੇ ਸਤਿਕਾਰਯੋਗ ਵੱਡਾ ਬਾਈ ਸੁਲੱਖਣ ਸਿੰਘ ਜੀ ਸਰਪੰਚ ਸਾਹਿਬ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਡਾਕਟਰ ਨੇ ਫੇਰ ਪੁੱਠੀ ਮਾਰ ਦਿੱਤੀ ਹੈ, ਡਾਕਟਰ ਨੇ ਫੇਰ ਪੁੱਠੀ ਮਾਰ ਦਿੱਤੀ ਹੈ। ਆਹ ਵੇਖੋ ਬੀਤਦੇ ਸਮੇਂ ਦੇ ਵਿੱਚ ਗੱਲ ਮੁਸ਼ਕਲ ਬਣਦੀ ਹੋਈ ਕਿ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ,
ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ। ਇਹ ਡਾਕਟਰ ਹੈ।
ਤੌਰ ਤੇ ਆ ਕੇ ਹਾਜ਼ਰੀ ਭਰੀ ਹੈ। ਸੋ ਬਹੁਤ ਧੰਨਵਾਦ ਸਾਡੇ ਨਾਲ ਭਰਾਵਾਂ ਦਾ, ਨਵਜੀਤ ਸਿੰਘ ਜੀ ਨਵੀ, ਜੋ ਕਿ ਸਾਡੇ ਹਲਕੇ ਚਮਕੌਰ ਸਾਹਿਬ ਦੇ ਵਿੱਚ ਬੜੇ ਵਧੀਆ ਸਰਗਰਮ ਸਰਗਰਮ ਨੇਤਾ ਨੇ, ਹਰੇਕ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ। ਅੱਜ
ਇੱਕ ਜੋਗੀ ਵੀ ਕਹਿੰਦੇ ਖੇਡਿਆ ਅੱਜ ਇਸੇ ਕਬੱਡੀ ਕੱਪ ਤੇ, ਇਹ ਗੌਰਵਾ। ਪਰ ਦੂਜੇ ਪਾਸੇ ਡਾਕਟਰ ਨੇ ਪੁੱਠੀ ਪਾਈ ਆ। ਇਹ ਡਾਕਟਰ ਆ ਕਬੱਡੀ ਦਾ, doctor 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 doctor. ਪੁੱਠੀ ਕੈਂਚੀ ਪੈ ਗਈ, ਕਰਤੀ ਦਿੱਲੀ ਦੂਰ। ਜੱਗੀ ਕੋਚ ਰੰਗੀਆਂ ਫੈਸਲੇ।
ਖੱਬੀ ਖਾਨ ਜੋ ਕਹਾਉਂਦੇ ਕੀਤੇ ਬੜੀ ਵਾਰੀ ਟੇਢੇ, ਹੱਥ ਕਦੀ ਪਾਇਆ ਨਹੀਂ ਬਰੀਕ ਗੁੱਟਾਂ ਨੂੰ। ਲਾਹਣਤ ਜਨੇਪੇ ਦੀ ਜੇ ਪੈ ਜੇ ਤੁਰਨਾ, ਹਿਰਨੀ ਦੀ ਪੈਰ ਤੇ ਸ਼ੇਰਾਂ ਦੇ ਪੁੱਤਾਂ ਨੂੰ। ਇਹ ਹੈ ਡਾਕਟਰ ਲਾ ਤਕੜਾ ਜੱਫਾ, ਪੁਆਇੰਟ ਆਪਦੀ ਟੀਮ ਦੇ ਹਿੱਸੇ। ਡਾਕਟਰ ਨੇ ਜੋੜ ਦਿੱਤਾ। ਅਗਲੀ ਰੇਡ ਤੇ ਗੁਰੀ।
ਲਓ ਖੇਡ ਮੈਦਾਨ।